ਬੇਰੁਜ਼ਗਾਰੀ ਦੀ ਗੱਲ ਹਰ ਸਮੇਂ, ਹਰ ਸਮੇਂ ਪ੍ਰਧਾਨ
ਡਿਊਟੀ ਪੁਗਾਉਂਦੇ ਰਹੋ, ਕਿਉਂਕਿ ਜੇ ਤੁਸੀਂ ਡਿਊਟੀ ਪੁਗਾਓਗੇ ਤਾਂ ਮੋਰਚਾ ਫਤਿਹ ਹੋਣਾ, ਕਿਉਂਕਿ ਤੁਸੀਂ ਨੇ ਦਿੜ੍ਹਬੇ 'ਚ ਵੀ ਦੋ ਵਾਰੀ ਮੋਰਚਾ ਫਤਿਹ ਕਰਿਆ, ਤੁਸੀਂ ਅਮਰਗੜ੍ਹ 'ਚ ਜਾ ਕੇ ਵੀ ਮਿਹਨਤ ਕਰਕੇ ਆਏ ਹੋ, ਤਾਂ ਧੀਮਾਨ ਤਿੰਨ ਵਾਰੀ ਐਮਐਲਏ ਬਣ ਸਕਿਆ। ਇਹ ਤੁਹਾਡਾ ਬਹੁਤ ਵੱਡਾ ਯੋਗਦਾਨ ਰਿਹਾ ਇਸ।
ਸਰਦਾਰ ਸੁਖਪਾਲ ਖਹਿਰਾ।
ਸਰਦਾਰ ਲੋਕ ਨੇ ਖਹਿਰਾ ਸਾਹਿਬ, ਜਿਨ੍ਹਾਂ ਲੋਕਾਂ ਨੇ ਧੀਮਾਨ ਨੂੰ ਸਿਆਸਤ ਦੇ ਵਿੱਚ ਪੈਦਾ ਕੀਤਾ, ਆਜ਼ਾਦ ਜਿੱਤ ਕੇ ਇਹਨਾਂ ਲੋਕਾਂ ਨੇ ਧੀਮਾਨ ਨੂੰ ਐਮਐਲਏ ਧੀਮਾਨ ਬਣਾਇਆ ਸੀ। ਔਰ ਇਹਨਾਂ ਲੋਕਾਂ ਦੀ ਇੱਕ ਮੈਂ ਤੁਹਾਨੂੰ ਖਾਸੀਅਤ ਹੋਰ ਦੱਸਦਾ ਖਹਿਰਾ ਸਾਹਿਬ, ਕਿ ਇਹ ਉਹ ਲੋਕ ਨੇ, ਜਾਂ ਤਾਂ ਕਰਦੇ ਨੇ ਫਿਰ ਦਿਲੋਂ ਕਰਦੇ ਨੇ, ਜੇ ਨਹੀਂ ਕਰਦੇ ਫਿਰ ਬੂਹੇ ਭੇੜ ਲੈਂਦੇ ਨੇ, ਲੀਡ ਦਵਾ ਕੇ ਤੋਰਨਗੇ। ਮੈਂ ਸੁਨਾਮ ਦੇ ਵਿੱਚ ਇਲੈਕਸ਼ਨ ਲੜੀ, ਬਦਲਾਅ ਦੀ ਹਨੇਰੀ ਆਈ। ਅੱਜ 2 ਸਾਲ ਹੋ ਗਏ ਮੈਂ ਉਸ ਹਲਕੇ ਦੇ ਵਿੱਚ ਲਗਾਤਾਰ ਵਿਚਰਦਾ, ਪਰ ਇੱਕ ਸਭ ਤੋਂ ਵੱਡੀ ਜਿਹੜੀ ਮੇਰੇ ਲਈ ਖੁਸ਼ੀ ਦੀ ਗੱਲ ਹੈ, ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਘਰ ਦੇ ਵਿੱਚ, ਚਾਹੇ ਸਾਨੂੰ ਵੋਟ ਘੱਟ ਪਈ ਹੈ, ਪਰ ਤੁਹਾਡਾ ਸੁਨੇਹਾ ਹਰੇਕ ਘਰ 'ਚ ਪਹੁੰਚਿਆ ਹੋਇਆ ਸੀ। ਇਹ ਸਭ ਤੋਂ ਵੱਡੀ ਪ੍ਰਾਪਤੀ ਸਾਡੀ। ਸਾਡੇ ਕੋਲ ਆ ਤੇ ਸਾਡਾ ਪਿਆਰਾ ਕੁਰਸੀਆਂ ਤੇ ਬੈਠਾ ਇੱਥੇ, ਜਿਹੜਾ 2 ਘੰਟੇ ਦਾ ਉਡੀਕ ਰਿਹਾ।
ਸਰਦਾਰ ਸਿੰਘ ਖਹਿਰਾ ਤੇਰੀ ਸੋਚ ਤੇ। ਸਰਦਾਰ ਜਸਵਿੰਦਰ ਸਿੰਘ ਧੀਮਾਨ ਜਿੰਦਾਬਾਦ। ਸਰਦਾਰ ਸੁਰਜੀਤ ਸਿੰਘ ਧੀਮਾਨ ਜਿੰਦਾਬਾਦ।
ਸਰਦਾਰ ਸੁਖਪਾਲ ਸਿੰਘ ਖਹਿਰਾ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਆਦਮੀ ਕਹਿੰਦਾ ਕਿ ਮੈਂ 13 ਦੀਆਂ 13 ਸੀਟਾਂ ਜਿੱਤੂੰਗਾ ਪੰਜਾਬ ਦੇ ਵਿੱਚ, ਔਰ ਜਿਸ ਪਾਰਟੀ ਨੂੰ ਅੱਜ ਤੋਂ 2 ਸਾਲ ਪਹਿਲਾਂ 92 ਉਮੀਦਵਾਰ ਜਿਤਾ ਕੇ ਪੰਜਾਬ ਦੇ ਲੋਕਾਂ ਨੇ ਬੜੀ ਆਸ ਤੇ ਉਮੀਦ ਨਾਲ ਸਰਕਾਰ ਬਣਾਈ ਸੀਗੀ ਕਿ ਸ਼ਾਇਦ ਸਾਡੇ ਬੱਚਿਆਂ ਦਾ ਭਵਿੱਖ ਬਦਲੇਗੀ ਸਰਕਾਰ, ਸ਼ਾਇਦ ਸਾਡੇ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਕੋਹੜ ਕੱਢੇਗੀ, ਸ਼ਾਇਦ ਪੰਜਾਬ ਦੇ ਵਿੱਚ ਖੇਤ ਮਜ਼ਦੂਰ ਤੇ ਕਿਸਾਨਾਂ ਦੀ ਆਤਮ ਹੱਤਿਆ ਨੂੰ ਠੱਲ੍ਹ ਪਾਵੇਗੀ, ਸ਼ਾਇਦ ਪੰਜਾਬ ਦੇ ਦਫ਼ਤਰਾਂ ਦੇ ਵਿੱਚ ਆਮ ਸਧਾਰਨ ਬੰਦੇ ਦੀ ਹੋ ਰਹੀ ਬੇਪਤੀ, ਬੇਇੱਜ਼ਤੀ, ਪੈਸੇ ਦੀ ਲੁੱਟ, ਭ੍ਰਿਸ਼ਟਾਚਾਰ, ਇਹਨਾਂ ਗੱਲਾਂ ਵਿੱਚ ਤਬਦੀਲੀ ਲੈ ਕੇ ਆਵੇਗੀ ਤੇ ਸ਼ਾਇਦ ਜੋ ਇਸ ਵਕਤ ਸਾਡੇ ਦੇਸ਼ ਦਾ ਰਾਜਨੀਤਿਕ ਮਾਹੌਲ ਹੈ, ਉਸ ਨੂੰ ਪਰਿਵਰਤਨ ਕਰਕੇ ਕੋਈ ਚੰਗੀਆਂ ਲੀਹਾਂ ਪਾਉਣਗੇ, ਕੋਈ ਕਦਰਾਂ ਕੀਮਤਾਂ ਵਾਲੀ ਰਾਜਨੀਤੀ ਕਰਨਗੇ, ਤਾਂ ਕਿ 13 ਦੀਆਂ 13 ਸੀਟਾਂ ਜਿੱਤਾਂਗੇ। ਅੱਜ ਉਹਨੂੰ ਗੋਲਡੀ ਦੀਆਂ ਵਿਸਾਖੀਆਂ ਦੀ ਲੋੜ ਪੈ ਗਈ ਮੇਰੇ ਵੀਰੋ। ਕਹਿੰਦੇ ਸੀ ਕਿ ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਅੱਜ ਸਾਡੇ ਤੇ 2 ਸਾਲਾਂ ਵਿੱਚ 70,000 ਕਰੋੜ ਰੁਪਏ ਦਾ ਕਰਜ਼ਾ ਨਵਾਂ ਚੜ੍ਹ ਗਿਆ ਵਾ। ਅੱਜ ਤੋਂ 3-4 ਦਿਨ ਪਹਿਲਾਂ ਤਨਖਾਹ ਦੇਣ ਵਾਸਤੇ, ਰੋਜ਼ਮਰਰਾ ਦੀ ਸਰਕਾਰ ਚਲਾਉਣ ਵਾਸਤੇ 2500 ਕਰੋੜ ਰੁਪਈਆ ਹੋਰ ਭਗਵੰਤ ਮਾਨ ਨੂੰ ਚੁੱਕਣਾ ਪਿਆ ਹੈ। ਇਹ ਸਾਰੇ ਕਰਜ਼ੇ ਦਾ ਇੱਕ ਸਾਲ ਦਾ ਵਿਆਜ ਜੋ ਪੰਜਾਬ ਤੇ ਇਸ ਵਕਤ ਚੜ੍ਹਿਆ ਹੋਇਆ 3.25 ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ, ਉਸ ਕਰਜ਼ੇ ਦਾ 31,000 ਕਰੋੜ ਰੁਪਈਆ ਆਪਾਂ ਵਿਆਜ ਭਰ ਰਹੇ ਹਾਂ। ਜਦੋਂ ਆਪਾਂ ਕਹਿੰਦੇ ਨਾ ਸਰਕਾਰ ਵਿਆਜ ਭਰ ਰਹੀ ਆ, ਉਹ ਸਰਕਾਰ ਨਹੀਂ ਭਰ ਰਹੀ, ਆਪਾਂ ਭਰ ਰਹੇ ਹਾਂ। ਇਸੇ ਕਰਕੇ ਸਾਡੀਆਂ ਸਹੂਲਤਾਂ ਜਿਹੜੀਆਂ ਨੇ ਉਹ ਸਾਡੇ ਤੋਂ ਵਾਂਝੀਆਂ ਹੋ ਰਹੀਆਂ ਨੇ। ਸਾਨੂੰ ਅੱਛੇ ਪੜ੍ਹਾਈ ਦੇ ਸਾਧਨ ਨਹੀਂ ਮਿਲ ਪਾ ਰਹੇ, ਸਾਡੇ ਬਜ਼ੁਰਗਾਂ ਦੇ ਇਲਾਜ ਦੇ ਕੋਈ ਸਾਧਨ ਨਹੀਂ, ਕੈਂਸਰ ਹੋ ਜਾਏ ਤਾਂ ਪੁੱਛਣ ਵਾਲਾ ਕੋਈ ਨਹੀਂਗਾ। ਔਰ ਇਸ ਤਰ੍ਹਾਂ ਨਾਲ ਪਿੰਡਾਂ 'ਚ ਜਿਹੜੇ ਕੋਈ ਪਾਇਦਾਰ ਤਰੱਕੀ ਹੋਣੀ ਸੀਗੀ, ਜੋ ਪਿੰਡਾਂ ਦੇ ਵਿੱਚ ਅੱਛੇ ਮਿਆਰੀ ਕੰਮ ਹੋਣੇ ਸੀ, ਉਹ ਪਿਛਲੇ 2 ਸਾਲ ਤੋਂ ਕੋਈ ਕੰਮ ਨਹੀਂ ਹੋ ਸਕਿਆ, ਕਿਉਂਕਿ ਸਾਧਨ ਤੁਸੀਂ ਮੈਨੂੰ ਭੇਜਦੇ ਹੋ ਪਾਰਲੀਮੈਂਟ ਵਿੱਚ, ਮੈਂ ਕੋਈ ਮੂਕ ਦਰਸ਼ਕ ਬਣ ਕੇ ਨਹੀਂ ਬੈਠਾ। ਮੈਂ ਘੱਗਰ ਦਰਿਆ ਦੇ ਵਾਸਤੇ, ਤੁਹਾਡੇ ਵਾਸਤੇ ਉੱਥੇ ਆਵਾਜ਼ ਉਠਾਊਂਗਾ। ਮੈਂ ਸ਼ੂਗਰ ਮਿਲ ਬੰਦ ਹੋਈ, ਉਹਦੇ ਵਾਸਤੇ ਆਵਾਜ਼ ਉਠਾਊਂਗਾ। ਕੈਂਸਰ ਨਾਲ ਟ੍ਰੇਨ ਜਾਂਦੀ ਹੈ ਬਠਿੰਡੇ ਤੋਂ ਬੀਕਾਨੇਰ ਨੂੰ, ਕੈਂਸਰ ਟ੍ਰੇਨ ਕਹਿੰਦੇ, ਮੈਂ ਇਸ ਕੈਂਸਰ ਦੇ ਵਿਰੋਧ ਵਿੱਚ ਆਵਾਜ਼ ਉਠਾਊਂਗਾ, ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਊਂਗਾ। ਔਰ ਜੋ ਗਰੀਬਾਂ ਦੇ, ਦਲਿਤਾਂ ਦੇ, EMPLOYEES ਦੇ, ਜਿਹੜਾ ਕਹਿੰਦੇ ਸੀ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦੇਣ ਲੱਗੇ ਆ, ਮੈਂ ਉਹਦੇ ਵਾਸਤੇ ਆਵਾਜ਼ ਉਠਾਊਂਗਾ। ਜਿਹੜੇ ਤੁਹਾਡੇ ਡੀਏ ਦੇ ਏਰੀਅਰਸ ਨਹੀਂ ਮਿਲ ਰਹੇ, ਕਿਸ਼ਤਾਂ ਨਹੀਂ ਮਿਲ ਰਹੀਆਂ, ਪੈਨਸ਼ਨਰਸ ਨੂੰ ਤੰਗ ਕੀਤਾ ਜਾ ਰਿਹਾ, ਉਹਦੀ ਆਵਾਜ਼ ਉਠਾਊਂਗਾ। ਜਿਹੜੇ ਛੋਟੇ ਦੁਕਾਨਦਾਰ ਜਿਨ੍ਹਾਂ ਤੇ ਇੰਸਪੈਕਟਰੀ ਰਾਜ ਹਾਵੀ ਆ, ਜਿਹੜਾ ਉਹਨਾਂ ਨੂੰ ਰੋਜ਼ ਤੰਗ ਪਰੇਸ਼ਾਨ ਕੀਤਾ ਜਾਂਦਾ, ਛੋਟੇ ਵਪਾਰੀ, ਉਹਦੀ ਆਵਾਜ਼ ਉਠਾਊਂਗਾ। ਤੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਜਿਹੜੇ 1 ਲੱਖ ਕਰੋੜ ਦੇ ਕਰਜ਼ਈ ਨੇ, ਪੰਜਾਬ ਦੇ ਲੋਕ ਆਤਮ ਹੱਤਿਆ ਕਰ ਰਹੇ ਨੇ, ਉਹਨਾਂ ਦੀ ਆਵਾਜ਼ ਵੀ ਉਠਾਊਂਗਾ। ਆਪ ਵਾਂਗੂ ਟਰੀਟ ਕੀਤਾ ਸੀ, ਪਰ ਅੱਜ ਤੁਸੀਂ ਆਹ ਸਬੂਤ ਦੇਖ ਲਓ, ਹਲੇ ਇਲੈਕਸ਼ਨ ਦੀ ਸ਼ੁਰੂਆਤ ਨਹੀਂ ਹੋਈ ਪੰਜਾਬ ਦੇ ਵਿੱਚ, ਤੇ ਅੱਜ ਦਿੜ੍ਹਬਾ ਦੇ ਵਿੱਚ ਧੀਮਾਨ ਸਾਹਿਬ ਦੇ ਪਰਿਵਾਰ ਨੇ, ਸਾਡੇ ਛੋਟੇ ਮੇਰੇ ਵੀਰ ਜਸਵਿੰਦਰ ਨੇ, ਇਹਨਾਂ ਦੇ ਪਿਤਾ ਜੀ ਅਮਰਜੀਤ ਸਿੰਘ ਧੀਮਾਨ, ਸੁਰਜੀਤ ਸਿੰਘ ਧੀਮਾਨ, ਤੇ ਇੱਥੇ ਇਕੱਠ ਕਿੱਡਾ ਹੋਇਆ ਵਾ। ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਹਵਾ ਕਿੱਧਰ ਨੂੰ ਚੱਲ ਰਹੀ ਸੰਗਰੂਰ ਦੀ। ਔਰ ਜੋ ਕੁਝ ਮੈਂ ਜਦੋਜਹਿਦ ਕੀਤੀ ਪਿਛਲੇ 3 ਦਹਾਕਿਆਂ 'ਚ, ਉਹਦੇ 'ਚ ਲੋਕੀ ਅੱਜ ਕਦਰਦਾਨ ਨੇ। ਮੈਂ ਤਾਂ ਹਰ ਥਾਂ ਪਹੁੰਚਿਆ। ਸਭ ਤੋਂ ਵੱਡਾ ਅਨੈਤਿਕ ਮੇਲ ਹੈ ਔਰ ਇਹਨਾਂ ਦਾ ਡਰਦਿਆਂ ਨੇ ਦਲਬੀਰ ਗੋਲਡੀ ਨੂੰ ਵਿਜੀਲੈਂਸ ਦਾ ਡਰਾਵਾ ਦੇ ਕੇ ਉਹਦੇ ਤੇ ਜਿਹੜੇ ਪਰਚੇ ਪੈਂਡਿੰਗ ਸੀ, ਜਿੰਮਾਂ ਦੀ ਇਨਕੁਆਇਰੀ, ਇੰਟਰਲੌਕ ਟਾਈਲਾਂ ਦੀ ਇਨਕੁਆਇਰੀ ਔਰ ਉਹਦੇ ਸ਼ਰਾਬ ਦੇ ਠੇਕਿਆਂ ਦੀ ਇਨਕੁਆਇਰੀ, ਉਹਨੂੰ ਲੈ ਤਾਂ ਜ਼ਰੂਰ ਗਏ ਨੇ, ਲੇਕਿਨ ਧੂਰੀ ਦਾ ਇੱਕ ਨਵੇਂ ਪੈਸੇ ਦਾ ਕੇਡਰ ਨਹੀਂ ਹਿੱਲਿਆ। ਜਿੱਥੋਂ ਤੱਕ ਗੋਲਡੀ ਕਹਿੰਦਾ ਕਿ ਮੈਨੂੰ ਟਿਕਟ ਨਹੀਂ ਦਿੱਤੀ, ਪਹਿਲੀ ਗੱਲ ਇਹ ਦੱਸੋ ਮੈਨੂੰ ਕਿ ਗੋਲਡੀ ਨੂੰ ਕਾਂਗਰਸ 35 ਸਾਲਾਂ ਦੇ ਨੂੰ ਕਾਂਗਰਸ ਦਾ ਐਮਐਲਏ ਬਣਾਇਆ ਜੀ, ਔਰ ਫਿਰ ਉਸ ਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾਇਆ ਸੰਗਰੂਰ ਦਾ ਜੀ, ਫਿਰ ਉਸ ਨੂੰ ਪਿਛਲੀ ਪਾਰਲੀਮੈਂਟ ਇਲੈਕਸ਼ਨ ਲੜਾਈ, ਉਹਨੂੰ ਸਿਰਫ 75,000 ਵੋਟ ਪਈ। ਹੁਣ 75,000 ਵੋਟ ਦੇ ਨਾਲ ਕੀ ਕਾਂਗਰਸ ਜਿੱਤ ਸਕਦੀ ਸੀ ਇਹ ਆਹ ਵਾਲੀ ਚੋਣ ਜਿਹੜੀ? ਔਰ ਮੈਂ ਤਾਂ ਟਿਕਟ ਪਹਿਲਾਂ ਵੀ ਨਹੀਂ ਸੀ ਮੰਗੀ, ਲੇਕਿਨ ਮੈਨੂੰ ਇਹ ਦੱਸੇ ਗੋਲਡੀ ਕਿ ਜੇ ਤੈਨੂੰ ਤਕਲੀਫ ਸੀਗੀ ਤੇ ਤੂੰ ਜਿੱਦਣ ਟਿਕਟ ਅਨਾਉਂਸ ਹੋ ਗਈ ਸੀਗੀ, ਤੂੰ ਉਦਣ ਛੱਡਦਾ ਪਾਰਟੀ। ਤੂੰ ਜਦੋਂ ਬੁਲਾ ਕੇ ਕੋਰਟ ਨੇ ਪੁੱਛਿਆ ਕਿ ਇਹਦੀ ਸ਼ੂਗਰ ਦਾ ਇਲਾਜ ਕਿਉਂ ਨਹੀਂ ਕਰਦੇ, ਕਹਿੰਦੇ ਜੀ ਅੰਬ ਹੀ ਬੜੇ ਚੂਪਦਾ ਅੰਦਰ ਬੈਠਾ, ਆਲੂ ਪੂੜੀਆਂ ਖਾਂਦਾ ਵਾ, ਰਸਗੁੱਲੇ ਖਾਂਦਾ ਵਾ। ਸੋ ਇਹ ਦੋਗਲੇ ਬੰਦੇ ਸੀਗੇ, ਪੰਜਾਬ ਦੇ ਲੋਕਾਂ ਨੇ ਇਹਨੂੰ ਪਛਾਣ ਲਿਆ। ਇਹਨਾਂ ਦੀ ਮੇਰੇ ਹਿਸਾਬ ਦੇ ਨਾਲ ਬਹੁਤ ਬੁਰੀ ਹਾਲਤ ਹੋਣ ਜਾ ਰਹੀ ਹੈ ਸੰਗਰੂਰ ਦੇ ਵਿੱਚ।
ਇੱਕ ਸਰ ਜਿਹੜਾ ਸ਼ਬਦ ਤੁਸੀਂ ਕਹਿੰਦੇ
ਹਾਂ, ਇੱਕ ਗੱਲ ਸਮਝੋ, ਸੰਗਰੂਰ ਦੀ ਕੋਈ ਆਰਡੀਨਰੀ ਫਾਈਟ ਨਹੀਂ। ਸੰਗਰੂਰ ਦੀ ਫਾਈਟ ਵਿੱਚ ਏਜੰਸੀਆਂ ਵੀ ਮੇਰੇ ਉਲਟ ਨੇ, ਭਾਰਤ ਦੀ ਸਰਕਾਰ ਵੀ ਮੇਰੇ ਉਲਟ ਹੈ ਔਰ ਭਗਵੰਤ ਮਾਨ ਦਾ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਪਾਰਲੀਮੈਂਟ 'ਚ ਨਾ ਪਹੁੰਚੇ। ਸੋ ਇਸ ਕਰਕੇ ਕਈ ਹੱਥਕੰਡੇ ਵਰਤੇ ਜਾਣਗੇ ਹਲੇ। ਹੋ ਸਕਦਾ ਮੇਰੇ ਤੇ ਜਾਨਲੇਵਾ ਹਮਲਾ ਵੀ ਹੋਵੇ, ਮੈਨੂੰ ਫਿਜ਼ੀਕਲੀ ਵੀ ਐਲੀਮੀਨੇਟ ਕਰਾਉਣ ਤੱਕ ਜਾ ਸਕਦੀ ਹੈ ਇਹ ਸਰਕਾਰਾਂ, ਪਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਮੈਂ ਸਭ ਕੁਝ ਫੇਸ ਕਰੂੰਗਾ।